ਥੋੜਾ ਨਾ ਥੋੜਾ ਨਾ ਲੈਣਾ।
ਬੀਤ ਗਿਆ।
ਪੈ ਕੇ ਅਪਰਾਧਾਂ ਚ ਨਹਾਰ ਜ਼ਿੰਦਗੀ ਕਰੇ ਕਿਉਂ ਕਾਰ ਕੱਪੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਬਾਣੀ ਰੱਬੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉੱਤੇ ਕਿਉਂ ਨਹੀਂ ਚੱਲਦਾ? ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖ ਪਲ ਪਲ ਦਾ।
ਉਹ ਸੁਣ ਕੇ ਤਮਾਂ ਚੋਂ ਸੜੀ ਠਾਰ ਜ਼ਿੰਦਗੀ ਬੁਝਾ ਲੈ ਅੱਗ ਤੱਪੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ। ਤੇ ਵਾਰ ਜ਼ਿੰਦਗੀ ਦੱਸ ਕੌਣ ਸੱਪੀ ਹੈ। ਰਾਮ ਨਾਮ ਜਪ ਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਸਾਰਾ ਸੁੱਖ ਹੁੰਦਾ ਹੈ ਸ਼ਰਨ ਸਾਧੂ ਦੀ, ਪਾਪ ਤੋਰਾ ਤੂੜੀ ਸੇ ਕਮਾਲ ਹੈ।
ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਹੋਈ ਨਾ ਬਾਤ ਦੀ ਬਰਸਰੀ।
ਓ ਪੈਕੇ ਬਣਾ ਲੈ ਖਾਰ ਜ਼ਿੰਦਗੀ ਦੇਖ ਕੈਸੇ ਪੱਪੀ ਹੈ। ਪੈਕੇ ਬਣਾ ਲੈ ਖਾਰ ਜ਼ਿੰਦਗੀ ਦੇਖ ਕੈਸੇ ਪੱਪੀ ਹੈ।
ਸਾਹਿਬ, ਇਹ ਧਰਤੀ ਨਵਾਜੀ ਹੋਈ ਹੈ ਕਿ ਉਹ ਵੀ ਉੱਠ ਕੇ ਅੱਗੇ ਆ ਜਾਓ। ਗੁਰੂ ਕੇ ਪਿਆਰੇ, ਆਓ ਸੱਚੀ ਬਾਣੀ।
ਬੀਤ ਗਿਆ।
ਪੈ ਕੇ ਅਪਰਾਧਾਂ ਚ ਨਹਾਰ ਜ਼ਿੰਦਗੀ ਕਰੇ ਕਿਉਂ ਕਾਰ ਕੱਪੀ ਹੈ। ਰਾਮ ਨੀ ਰੱਬੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉੱਤੇ ਕਿਉਂ ਨਹੀਂ ਚੱਲਦਾ? ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖ ਪਲ ਪਲ ਦਾ।
ਸਵਾਰ ਜ਼ਿੰਦਗੀ ਦੱਸ ਕੌਣ ਸੱਪੀ ਹੈ। ਰਾਮ ਨਾਮ ਜਪ ਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਸਾਰਾ ਸੁੱਖ ਹੁੰਦਾ ਹੈ ਸ਼ਰਨ ਸਾਧੂ ਦੀ, ਪਾਪ ਤੋਰਾ ਤੂੜੀ ਸੇ ਕਮਾਲ ਹੈ।
ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਹੋਈ ਨਾ ਬਾਤ ਦੀ ਬਰਸਰੀ।
ਓ ਪੈਕੇ ਖਾਰ ਜ਼ਿੰਦਗੀ ਦੇਖ ਕੈਸੇ ਪੱਪੀ ਹੈ, ਬਹਿ ਕੇ ਜੋ ਬਣਾ ਲੈ ਗਮ ਖਾਰ ਜ਼ਿੰਦਗੀ ਦੇਖ ਕੈਸੇ ਪੱਪੀ ਹੈ।
ਸਾਹਿਬ, ਇਹ ਧਰਤੀ ਨਵਾਜੀ ਹੋਈ ਹੈ। ਕਿ ਉਹ ਵੀ ਉੱਠ ਕੇ ਅੱਗੇ ਆ ਜਾਓ। ਗੁਰੂ ਕੇ ਪਿਆਰਿਓ, ਗਾਓ ਸੱਚੀ ਬਾਣੀ ਤੇ ਸ਼ਰਮਾਇਆ ਨਾ ਕਰੋ। ਹੋਇਆ ਆਗੇ ਆਵਤ ਸਿੰਘ ਦੇ ਪਾਵੇ, ਵਾਹਿਗੁਰੂ ਜੀ ਦੀ ਫਤਿਹ ਬੁਲਾਵਾ। ਇਸ ਕਰਕੇ ਸਾਧ ਸੰਗਤ ਪਿਆਰ ਨਾਲ ਹੁਣ ਫਤਿਹ ਬੁਲਾਓ। ਸਾਡੀ ਬੇਨਤੀ ਨੂੰ ਕੁਝ ਵੀਰਾਂ ਨੇ ਪ੍ਰਵਾਨ ਕੀਤਾ ਹੈ, ਬਾਕੀ ਵੀਰ ਸਾਰੇ ਪੰਡਾਲ ਤੋਂ ਬਾਹਰ ਜਿਹੜੇ ਉਹ ਵੀ ਪੰਡਾਲ। ਬੜਾ ਯੋਗ ਪ੍ਰਬੰਧ ਹੈ, ਬਹੁਤ ਸੁੰਦਰ ਪੰਡਾਲ ਬਣਿਆ ਹੋਇਆ ਹੈ। ਵਾਲੇ ਆਏ ਹਨ ਸਾਡੇ ਤੋਂ ਪਹਿਲਾਂ ਵੀਰ ਉਹ ਗੱਲ ਹੈ ਔਰ ਜਦੋਂ ਵਸਣ ਜਾਈਆਂ ਮੈਂ ਕਰਵਾਇਆ ਕਿੱਥੋਂ ਗੱਲ ਕੀ ਨੇ ਕਿ ਮਿੱਠੀਆਂ ਵਾਲੇ ਉੱਪਰ ਨਾ ਕਰੇ ਉਹ ਕਪੜਾ ਪਾਣੀ ਉਹ ਪਾਇਆ ਸਿੰਘੀਆਂ ਉਹ ਕੇ ਖਾ ਕੇ ਬੈਠ ਗਿਆ ਲਹੂ ਨਿਕਲੇ ਸਿੰਘ ਠੀਕ ਪਾ ਕੇ ਬੈਠ ਗਿਆ ਲਹੂ।
ਗੁਰੂ ਸਾਹਿਬ ਜਿਹੜੀ ਤੈਨੂੰ ਦਿੱਤੀ ਸਿੱਖਿਆ, ਤੂੰ ਉੱਤੇ ਕਿਉਂ ਨਹੀਂ ਚੱਲਦਾ? ਤੈਨੂੰ ਸਮਝਾਉਣ ਲਈ ਗ੍ਰੰਥ ਲਿਖਿਆ, ਲੇਖ ਪਲ ਪਲ ਦਾ।
ਆਓ ਸੁਣ ਕੇ ਤਮਾਂ ਚੋਂ ਸੜੀ ਠਾਰ ਜ਼ਿੰਦਗੀ ਬੁਝਾ ਲੈ ਅੱਗ ਤੱਪੀ ਹੈ। ਰਾਮ ਨਾਮ ਜਪ ਕੇ ਸਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ। ਤੇ ਵਾਰ ਜ਼ਿੰਦਗੀ ਦਸ ਗਾਉਣ ਸੱਪੀ ਹੈ। ਰਾਮ ਨਾਮ ਜਪ ਵਾਰ ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਸਾਰਾ ਸੁੱਖ ਹੁੰਦਾ ਹੈ ਸ਼ਰਨ ਸਾਧੂ ਦੀ, ਪਾਪ ਤੋਂ ਦੂਰ ਸੇ ਕਮਾਲ ਹੈ।
ਜ਼ਿੰਦਗੀ ਜੋ ਸਵੱਪੀ ਲੱਭੀ ਹੈ।
ਹੋਈ ਨਾ ਬਾਤ ਦੀ ਬਰਸਦੀ।
ਓ ਪੈਕੇ ਮਨਾ ਲੈ ਖਾਰ ਜ਼ਿੰਦਗੀ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਗੁਰਦੁਆਰਾ ਪਲਾਹ ਸਾਹਿਬ ਜੋ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਪੰਜ ਅੱਸੂ ਨੂੰ ਜਿਹੜਾ ਸਾਲਾਨਾ ਜੋੜ ਮੇਲਾ ਉਹ ਬੜੀ ਸਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਇਹ ਅ, ਇਤਿਹਾਸਿਕ ਜੋੜ ਮੇਲਾ ਪੁਰਾਤਨ ਸਮੇਂ ਤੋਂ ਹੀ ਗੁਰਦੁਆਰਾ ਪਲਾਹ ਸਾਹਿਬ ਵਿਖੇ ਛੇਵੇਂ ਪਾਤਸ਼ਾਹ ਦੇ ਪਵਿੱਤਰ ਅਸਥਾਨ ਵਿਖੇ ਬੜੀ ਸ਼ਰਧਾ ਤੇ ਸਤਿਕਾਰ ਨਾਲ ਮਨਾਇਆ ਜਾ ਰਿਹਾ। ਪਰਸੋਂ ਸਵੇਰੇ ਅ, ਗੁਰਦੁਆਰਾ ਪਲਾਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾ ਕੇ ਅੱਜ ਸਵੇਰੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ। ਉਪਰੰਤ ਸਾਰਾ ਦਿਨ ਗੁਰਮਤਿ ਸਮਾਗਮ ਚੱਲ ਰਿਹਾ। ਇਹ ਗੁਰਮਤਿ ਸਮਾਗਮਾਂ ਦੇ ਵਿੱਚ ਤੇ ਲੰਗਰਾਂ ਦੇ ਵਿੱਚ ਵੱਖ-ਵੱਖ ਜਗ੍ਹਾ 'ਤੇ ਬਹੁਤ ਸਾਰੀਆਂ ਸੰਗਤਾਂ ਤੋਂ ਸੰਗਤਾਂ ਵੱਲੋਂ ਆਪਣੀਆਂ ਆਪਣੀਆਂ ਬਿਰਤੀਆਂ ਦੇ ਮੁਤਾਬਕ ਸੇਵਾਵਾਂ ਕੀਤੀਆਂ ਜਾ ਰਹੀਆਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ, ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਉਹਨਾਂ ਸਾਰੀਆਂ ਸੰਗਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਹੜੀਆਂ ਸੰਗਤਾਂ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਗੁਰਦੁਆਰਾ ਪਲਾਹ ਸਾਹਿਬ ਵਿਖੇ ਇਸ ਜੋੜ ਮੇਲੇ 'ਤੇ ਪੰਜ ਅੱਸੂ ਵਾਲੇ ਦਿਨ ਕੋਈ ਲੰਗਰਾਂ ਦੇ ਵਿੱਚ ਸੇਵਾ ਕਰ ਰਿਹਾ, ਕੋਈ ਜੋੜੇ ਘਰ ਦੀ ਸੇਵਾ ਕਰ ਰਿਹਾ, ਕੋਈ ਪਾਰਕਿੰਗ ਦੀ ਸੇਵਾ ਕਰਦਾ, ਕੋਈ ਬਕਾਇਦਾ ਪੰਡਾਲ 'ਚ, ਕੋਈ ਦਰਬਾਰ ਸਾਹਿਬ, ਵੱਖ-ਵੱਖ ਤਰੀਕੇ ਨਾਲ ਆਪਣੀਆਂ ਮਨੋਵਿਰਤੀਆਂ ਦੇ ਹਿਸਾਬ ਨਾਲ ਉਹ ਸੇਵਾ ਕਰ ਰਹੇ ਨੇ। ਸੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਅਸੀਂ ਅਸੀਂ ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਗੁਰਦੁਆਰਾ ਪਲਾਹ ਸਾਹਿਬ ਵਿਖੇ ਪੂਰੀ ਸਮੁੱਚੇ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਜੋੜ ਮੇਲਾ ਮਨਾਇਆ ਜਾ ਰਿਹਾ। ਵਿਸ਼ੇਸ਼ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅਤੇ ਬਾਬਾ ਸੁਖਵਿੰਦਰ ਸਿੰਘ ਜੀ ਭੂਰੀ ਵਾਲੇ। ਉਹ ਜਿੱਥੇ ਸੰਗਤਾਂ ਦੇ ਲਈ ਲੰਗਰਾਂ ਦੀ ਵੱਡੀ ਸੇਵਾ ਕਰ ਰਹੇ ਨੇ, ਉੱਥੇ ਇਸ ਗੁਰਦੁਆਰਾ ਸਾਹਿਬ ਦੀ ਜਿਹੜੇ ਸ੍ਰੀ ਅਖੰਡ ਪਾਠ ਸਾਹਿਬ ਦੇ ਕਮਰੇ ਬਣ ਰਹੇ ਨੇ, ਉਹ ਬਿਲਡਿੰਗ ਬਹੁਤ ਇੱਥੇ ਆਲੀਸ਼ਾਨ ਬਣਾ ਰਹੇ ਨੇ, ਉਹਨਾਂ ਦਾ ਅਸੀਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦੇ ਹਾਂ। ਉਹ ਸੰਗਤਾਂ ਦੇ ਸਹਿਯੋਗ ਨਾਲ ਇੱਕ ਗੁਰਦੁਆਰਾ ਪਲਾਹ ਸਾਹਿਬ ਵਿਖੇ ਵੱਡੀ ਸੇਵਾ ਕਰ ਰਹੇ ਨੇ। ਸੋ ਅੱਜ ਸਾਰਾ ਦਿਨ ਇੱਥੇ ਗੁਰਦੁਆਰਾ ਪਲਾਹ ਸਾਹਿਬ ਵਿਖੇ ਗੁਰਮਤਿ ਸਮਾਗਮ ਚੱਲਣਾ ਅਤੇ ਰਾਤ ਨੂੰ ਇੱਥੇ ਪਿੰਡ ਦੇ ਪਿੰਡ ਖੈਰਾਬਾਦ ਦੀ ਸਮੁੱਚੀ ਸੰਗਤ ਵੱਲੋਂ ਜੋ ਪਿਛਲੇ ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਅਤੇ ਉਹਨਾਂ ਨੂੰ ਪੂਰਨ ਸਹਿਯੋਗ ਗੁਰਦੁਆਰਾ ਪਲਾਹ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਜਿਹੜਾ ਕਬੱਡੀ ਕੱਪ ਕਰਵਾਇਆ ਜਾ ਰਿਹਾ, ਉਹਨਾਂ ਨੂੰ ਪੂਰਨ ਸਹਿਯੋਗ ਲੰਗਰ ਆਦਿ ਦਾ ਪ੍ਰਬੰਧ ਕਰਕੇ ਦਿੱਤਾ ਜਾਊਗਾ। ਫਿਰ ਅਖੀਰ ਦੇ ਵਿੱਚ ਅਸੀਂ ਜੋ ਸੰਗਤਾਂ ਇੱਥੇ ਸੇਵਾ ਕਰ ਰਹੀਆਂ ਨੇ, ਜੋ ਸੰਗਤਾਂ ਸਰਧਾ ਅਤੇ ਸਤਿਕਾਰ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਈਆਂ ਆ ਰਹੀਆਂ ਨੇ, ਉਹਨਾਂ ਸਾਰੀਆਂ ਸੰਗਤਾਂ ਦਾ ਧੰਨਵਾਦ। ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।